ਦੂਜਾ ਚੀਜ਼, ਆਪਾਂ ਐਗਜ਼ਾਮਪਲ ਹੈਲਥ ਕੇਅਰ ਦੀ ਕਵਰ ਕੀਤੀ ਸੀ ਆਪਣੀ ਪ੍ਰੀ ਕਲਾਸ ਵਿੱਚ, ਜਿਹੜੇ ਬੱਚੇ ਉੱਥੇ ਆਏ ਸੀ। A I ਸਿਰਫ ਵੱਡੀਆਂ ਕੰਪਨੀਆਂ ਹੀ ਨਹੀਂ, ਜੇ ਤੁਸੀਂ ਡਾਕਟਰ ਵੀ ਬਣਨਾ ਚਾਹੁੰਦੇ ਹੋ ਤਾਂ A I health care ਵਿੱਚ ਅੱਜ ਯੂਜ਼ ਹੋ ਰਿਹਾ ਹੈ, ਇੰਡੀਆ ਵਿੱਚ ਵੀ ਯੂਜ਼ ਹੋ ਰਿਹਾ ਹੈ। ਇਹ ਰੀਅਲ ਪੇਸ਼ੈਂਟ ਦੇ ਇਮੇਜਸ ਨੇ, ਕੁਝ ਪੇਸ਼ੈਂਟਸ ਨੂੰ ਕੈਂਸਰ ਹੈ, ਕੁਝ ਨੂੰ ਨਹੀਂ ਆ। A I images ਦੇਖ ਕੇ ਦੱਸ ਦਿੰਦੀ ਹੈ ਕਿ ਕਿਹੜੇ ਬੰਦੇ ਨੂੰ ਕੈਂਸਰ ਹੈ। ਇਹ ਆਪਾਂ ਸਿਸਟਮ ਆਪਦੇ ਕੋਰਸ ਵਿੱਚ ਲਾਈਵ ਬਣਾਵਾਂਗੇ ਬੱਚਿਆਂ ਨਾਲ। ਪਰ A I ਸਿਹਤ ਵਿੱਚ ਬਿਮਾਰੀਆਂ ਨੂੰ ਡਿਟੈਕਟ ਕਰ ਸਕਦੀ ਹੈ, ਬਿਮਾਰੀ ਹੈ ਕਿ ਨਹੀਂ, ਹੈਲਥ ਰਿਸਕ ਨੂੰ ਪ੍ਰੈਡਿਕਟ, ਫੋਰਕਾਸਟ ਕਰ ਸਕਦੀ ਹੈ, ਅਗਲੇ ਦਸ ਸਾਲਾਂ ਵਿੱਚ ਤੁਹਾਨੂੰ ਕੀ ਹੋਏਗਾ, ਅਤੇ ਫੋਰਕਾਸਟ ਤੋਂ ਬਾਅਦ ਇਨਫੈਕਟ ਆਪਾਂ ਐਕਸ਼ਨ ਵੀ ਲੈ ਸਕਦੇ ਹਾਂ ਕਿ ਬੰਦੇ ਨੂੰ ਬਿਮਾਰੀ ਤੋਂ ਬਚਾਉਣਾ ਕਿਵੇਂ ਹੈ। ਇਹ ਸਭ ਕੁਝ ਅੱਜ ਕੱਲ੍ਹ ਚੱਲ ਰਿਹਾ ਹੋਸਪਿਟਲਸ ਵਿੱਚ, ਇੰਡੀਆ ਦੇ ਹੋਸਪਿਟਲਸ ਵਿੱਚ ਵੀ ਹੌਲੀ ਹੌਲੀ ਆ ਰਿਹਾ। ਤੁਸੀਂ ਏਮਸ ਦਿੱਲੀ ਦੀ ਕੁਝ ਨਿਊਜ਼ਸ ਦੇਖੋਗੇ ਤਾਂ ਏਮਸ ਦਿੱਲੀ ਅੱਜ ਕੱਲ੍ਹ ਕੈਂਸਰ ਡਿਟੈਕਸ਼ਨ A I ਨਾਲ ਕਰਦਾ ਹੈ। ਉਹ ਵੀ ਸੇਮ ਇਮੇਜਸ ਲੈਂਦੇ ਨੇ ਤੇ ਬ੍ਰੈਸਟ ਐਂਡ ਓਵੇਰੀਅਨ ਕੈਂਸਰ ਨੂੰ ਡਿਟੈਕਟ ਕਰਦੇ ਨੇ। ਸੋ ਇਹਦੇ ਕੋਰਸ ਦੇ ਥਰੂ ਆਪਾਂ ਮੇਨ ਕੁਐਸਚਨ ਇਹੀ ਸਿੱਖਾਂਗੇ ਕਿ A I learn ਕਿਵੇਂ ਕਰਦੀ ਹੈ, ਕਿ ਇਨਪੁਟ ਡੇਟਾ ਜਿਵੇਂ ਇਮੇਜਸ ਤੋਂ ਆਊਟਪੁੱਟ ਆਪਾਂ ਨੂੰ ਕਿਵੇਂ ਮਿਲਦਾ ਹੈ। ਇੱਕ ਲੰਮਾ ਪ੍ਰੋਸੈਸ ਹੈ। ਪਹਿਲੇ ਦੋ ਮਹੀਨੇ ਦੇ ਇੰਟਰੋਡਕਟਰੀ ਕੋਰਸ ਵਿੱਚ ਆਪਾਂ ਤੁਹਾਨੂੰ ਇਹ ਸਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਤੁਸੀਂ ਸਿੰਪਲ A I models ਆਪਦੇ ਆਪ ਬਣਾ ਸਕੋ। ਇਹ ਜਿਹੜਾ ਐਗਜ਼ਾਮਪਲ ਮੈਂ ਲਾਈਵ ਦਿਖਾਇਆ ਸੀ ਪੁਰਾਣੀਆਂ ਕਲਾਸਿਸ ਵਿੱਚ, ਉਹਦੇ 'ਚ ਆਪਾਂ ਨਿਊਰਲ ਨੈਟਵਰਕ ਬਣਾਇਆ ਸੀ ਜਿਹੜਾ ਅਰਾਊਂਡ ਇੱਕ ਲੱਖ ਛੱਬੀ ਹਜ਼ਾਰ ਨਿਊਰੋਨ, ਇੱਕ ਲੱਖ ਛੱਬੀ ਹਜ਼ਾਰ ਨਿਊਰੋਨਸ ਨੂੰ ਯੂਜ਼ ਕਰਕੇ ਪਚਾਸੀ ਪਰਸੈਂਟ ਐਕੂਰੇਸੀ ਨਾਲ ਆਪਾਂ ਨੂੰ ਇਹ ਪ੍ਰੈਡਿਕਟ ਕਰ ਦਿੰਦਾ ਸੀ ਕੈਂਸਰ ਹੈ ਕਿ ਨਹੀਂ ਹੈ। ਅੱਜ ਮੈਂ ਉਹ ਐਗਜ਼ਾਮਪਲ ਲਾਈਵ ਨਹੀਂ ਰਨ ਕਰਾਂਗਾ, ਪਰ ਆਪਾਂ ਲਾਸਟ ਵਿੱਚ ਕੁਝ ਕੁਐਸਚਨ ਆਨਸਰਿੰਗ ਲਾਈਵ ਕਰਾਂਗੇ ਬੱਚਿਆਂ ਬੱਚਿਆਂ ਦੇ ਹੋਰ ਸਮਝਣ ਵਾਸਤੇ ਕਿ ਬੱਚਿਆਂ ਨੂੰ ਕਿੱਥੇ ਪ੍ਰੋਬਲਮਸ ਆਉਂਦੀਆਂ ਨੇ। A I model ਜਿਵੇਂ ਰੀਅਲ ਪੇਸ਼ੈਂਟਸ ਦੇ ਟਿਸ਼ੂਜ਼ ਨੇ ਜਿਹੜੇ ਤੁਹਾਨੂੰ ਇੱਥੇ ਦਿਸ ਰਹੇ ਨੇ, ਉਹ ਦੱਸ ਦਿੰਦਾ ਹੈ ਕਿ ਇਹਦੇ ਚ ਬਨਾਈਨ ਜਾਂ ਮੈਲਿਗਨੈਂਟ। ਬਨਾਈਨ ਦਾ ਮਤਲਬ ਹੈ ਕਿ ਉਹਨੂੰ ਕੈਂਸਰ ਨਹੀਂ ਹੈਗਾ, ਮੈਲਿਗਨੈਂਟ ਦਾ ਮਤਲਬ ਹੈ ਕਿ ਕੈਂਸਰ ਹੈਗਾ। ਸੇਮ ਸੇਮ ਐਕੂਰੇਸੀ ਹੋਲਡ ਕਰਦੀ ਹੈ ਔਨ ਰੀਅਲ ਪੇਸ਼ੈਂਟਸ ਡੇਟਾ ਤੇ ਵੀ।